ਕੀ ਤੁਸੀਂ ਜਾਣਦੇ ਹੋ ਕਿ ਤੁਹਾਡਾ ਜੋ ਦਿਮਾਗ ਹੈ ਉਹ ਸਿਰਫ ਤਸਵੀਰਾਂ ਰਾਹੀਂ ਹੀ ਸੋਚਦਾ ਹੈ ਤੇ ਉਹ ਤਸਵੀਰਾਂ ਹੀ ਤੁਹਾਡੇ ਆਉਣ ਵਾਲੇ ਭਵਿੱਖ ਦਾ ਰਸਤਾ ਤੈਅ ਕਰਦੀਆਂ? ਅੱਜ ਦੀ ਇਸ ਵੀਡੀਓ ਦਾ ਜੋ ਮੁੱਦਾ ਹੈ ਉਹ ਇਹ ਹੈ ਕਿ ਤੁਹਾਡਾ ਜੋ ਦਿਮਾਗ ਹੈ ਉਹ ਹਮੇਸ਼ਾ ਤਸਵੀਰਾਂ ਰਾਹੀਂ ਹੀ ਕੰਮ ਕਰਦਾ ਹੈ ਤੇ ਉਹ ਕਿਸ ਤਰ੍ਹਾਂ ਕੰਮ ਕਰਦਾ ਹੈ ਤੇ ਤੁਸੀਂ ਆਪਣੇ ਆਉਣ ਵਾਲੇ ਸਮੇਂ ਨੂੰ ਆਪਣੀ ਸੋਚ ਨੂੰ ਬਦਲ ਕੇ ਕਿੱਦਾਂ ਉਸ ਨੂੰ ਚੰਗਾ ਬਣਾ ਸਕਦੇ ਹੋ ਤੇ ਆਪਣੀ ਸੋਚ ਦਾ ਨਜ਼ਰੀਆ ਕਿਸ ਤਰ੍ਹਾਂ ਬਦਲ ਸਕਦੇ ਹੋ। Quantum Physics ਦਾ ਕਹਿਣਾ ਹੈ ਕਿ ਜੋ ਇਨਸਾਨ ਦਾ ਦਿਮਾਗ ਹੈ ਉਹ ਹਮੇਸ਼ਾ ਤਸਵੀਰਾਂ ਰਾਹੀਂ ਹੀ ਸੋਚਦਾ ਹੈ। ਭਾਵ ਕਿ ਜੋ ਤੁਹਾਡੀ ਕਲਪਨਾ ਹੈਗੀ ਉਹ ਤਸਵੀਰਾਂ ਰਾਹੀਂ ਬਣਦੀ ਹੈ ਤੇ ਤਸਵੀਰਾਂ ਰਾਹੀਂ ਹੀ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਬਦਲਾਵ ਲਿਆ ਸਕਦੇ ਹੋ। ਹੁਣ ਮੰਨ ਕੇ ਚੱਲੋ ਜੇਕਰ ਮੈਂ ਤੁਹਾਨੂੰ ਕੋਈ ਸ਼ਬਦ ਕਹਾਂ ਤਾਂ ਉਸ ਦੀ ਤਸਵੀਰ ਤੁਹਾਡੇ ਦਿਮਾਗ ਦੇ ਵਿੱਚ ਨਾਲ ਦੀ ਨਾਲ ਬਣ ਜਾਵੇਗੀ। ਹੁਣ ਜੇ ਮੈਂ ਤੁਹਾਨੂੰ ਕਹਾਂ ਕਿ ਇੱਕ ਮਰੂਤੀ ਹੈ ਤਾਂ ਤੁਹਾਡੇ ਦਿਮਾਗ ਦੇ ਵਿੱਚ ਇੱਕਦਮ ਮਰੂਤੀ ਦੀ ਤਸਵੀਰ ਬਣ ਗਈ ਹੋਵੇਗੀ। ਹੁਣ ਜੇ ਮੈਂ ਤੁਹਾਨੂੰ ਕਹਾਂ ਕਿ ਕੋਈ ਖਾਣ ਵਾਲੀ ਚੀਜ਼ ਹੈ ਜਿਸ ਤਰ੍ਹਾਂ ਕਿ ਬਰਗਰ, ਤਾਂ ਤੁਹਾਡੇ ਦਿਮਾਗ ਦੇ ਵਿੱਚ ਬਰਗਰ ਦੀ ਤਸਵੀਰ ਬਣ ਗਈ ਹੋਵੇਗੀ। ਹੁਣ ਇਸ ਦੇ ਜੇਕਰ ਆਪਾਂ ਉਲਟ ਪਾਸੇ ਜਾਈਏ ਕਿ ਜੇਕਰ ਮੈਂ ਤੁਹਾਨੂੰ ਕੋਈ ਕਹਾਂ ਹਿਪਟੁੱਲਾ ਜਾਂ ਕੜੁੱਚੂ, ਤਾਂ ਤੁਹਾਡੇ ਦਿਮਾਗ ਦੇ ਵਿੱਚ ਅਜਿਹੀ ਕੋਈ ਤਸਵੀਰ ਨਹੀਂ ਬਣੀ ਹੋਵੇਗੀ, ਕਿਉਂਕਿ ਤੁਹਾਡੇ ਦਿਮਾਗ ਦੇ ਹਿਸਾਬ ਨਾਲ ਅਜਿਹੀ ਚੀਜ਼ ਕੋਈ ਦੁਨੀਆ ਤੇ ਹੈ ਹੀ ਨਹੀਂ। ਸੋ ਮੇਰੇ ਕਹਿਣ ਦਾ ਭਾਵ ਇਹ ਹੈ, ਆਪਣੇ ਆਉਣ ਵਾਲੇ ਸਮੇਂ ਬਾਰੇ ਜਿਹੋ ਜਿਹੀ ਤਸਵੀਰ ਬਣਾਓਗੇ ਉਹ ਤੁਹਾਡਾ ਆਉਣ ਵਾਲਾ ਸਮਾਂ ਹੋ ਸਕਦਾ, ਤੇ ਜੋ ਤੁਹਾਡੀ Visualization ਹੈ ਉਹ ਹੀ ਤੁਹਾਡਾ ਆਉਣ ਵਾਲਾ ਕੱਲ੍ਹ ਬਣਾਉਂਦੀ ਹੈ, ਕਿਉਂਕਿ ਉਸ ਤਸਵੀਰ ਨੂੰ ਤੁਹਾਡਾ ਦਿਮਾਗ ਸ਼ਕਲ ਦੇ ਨਾਲ ਨਾਲ ਆਪਣੀ ਐਨਰਜੀ ਵੀ ਦੇ ਰਿਹਾ ਹੈ ਤੇ ਤੁਸੀਂ ਹੌਲੀ ਹੌਲੀ ਉਸ ਵਹਾਅ ਦੇ ਵੱਲ ਵਹਿੰਦੇ ਜਾਵੋਗੇ, ਕਿਉਂਕਿ ਤੁਹਾਡੇ ਦਿਮਾਗ ਨੂੰ ਅਜਿਹਾ ਕੁਝ ਨਹੀਂ ਪਤਾ ਕਿ ਬਾਹਰੀ ਦੁਨੀਆ ਦੇ ਵਿੱਚ ਕੀ ਚੰਗਾ ਹੈ ਤੇ ਕੀ ਮਾੜਾ ਹੈ। ਉਸਨੇ ਬਸ ਸੋਚ ਨੂੰ ਆਪਣੀ ਐਨਰਜੀ ਦੇ ਦੇਣੀ ਹੈ ਜੋ ਤੁਸੀਂ ਆਪਣੇ ਦਿਮਾਗ ਦੇ ਵਿੱਚ ਸੋਚਦੇ ਹੋ, ਜਿਸ ਦੀ ਤੁਹਾਡੇ ਦਿਮਾਗ ਦੇ ਵਿੱਚ ਤਸਵੀਰ ਬਣਦੀ ਹੈ। ਹੁਣ ਜੋ Visualization ਹੈ ਉਹ ਕੰਮ ਕਿਸ ਤਰ੍ਹਾਂ ਕਰਦੀ ਹੈ, ਤੁਹਾਡੇ ਸੁਪਨੇ ਤੱਕ ਜਾਂ ਤੁਹਾਡੀ ਸੋਚ ਤੱਕ ਕਿਵੇਂ ਪਹੁੰਚਾਉਂਦੀ ਹੈ। ਹੁਣ ਤੁਸੀਂ ਇੱਕ ਗੱਲ ਸੋਚ ਕੇ ਦੇਖੋ ਕਿ ਤੁਹਾਡੇ ਕੋਲ ਇੱਕ ਗੱਡੀ ਹੈ ਤੇ ਰਾਤ ਦਾ ਸਮਾਂ ਤੇ ਤੁਸੀਂ 100 ਕਿਲੋਮੀਟਰ ਦੂਰੀ ਤੈਅ ਕਰਨੀ ਹੈ। ਜਦੋਂ ਤੁਸੀਂ ਗੱਡੀ ਦੇ ਵਿੱਚ ਬੈਠ ਜਾਂਦੇ ਹੋ ਤਾਂ ਤੁਹਾਨੂੰ 100 ਕਿਲੋਮੀਟਰ ਦੂਰ ਤੱਕ ਨਹੀਂ ਦਿਸਦਾ। ਤੁਸੀਂ ਸਿਰਫ ਉਨਾ ਦੂਰ ਹੀ ਦੇਖ ਸਕਦੇ ਹੋ ਜਿੰਨੀ ਦੂਰ ਤੱਕ ਲਾਈਟਾਂ ਜਾਂਦੀਆਂ, ਮਤਲਬ ਕਿ 100 ਫੁੱਟ ਜਾਂ 150 ਫੁੱਟ ਜਾਂ ਇਸ ਤੋਂ ਥੋੜ੍ਹਾ ਜ਼ਿਆਦਾ। ਤੇ ਇਹੋ ਲਾਈਟਾਂ ਤੁਹਾਨੂੰ 100 ਕਿਲੋਮੀਟਰ ਦਾ ਸਫ਼ਰ ਤੈਅ ਕਰਨ ਵਿੱਚ ਮਦਦ ਕਰਦੀਆਂ। ਹੁਣ ਤੁਹਾਡੇ ਜੋ ਸੁਪਨੇ ਆ, ਤੁਹਾਡੀ ਜੋ Visualization ਹੈ, ਤੁਹਾਡੀ ਜ਼ਿੰਦਗੀ ਦੇ ਵਿੱਚ ਲਾਈਟਾਂ ਵਾਂਗ ਹੀ ਕੰਮ ਕਰਦੀ ਹੈ, ਜੋ ਤੁਹਾਨੂੰ ਤੁਹਾਡੀ ਮੰਜ਼ਿਲ ਤੱਕ, ਤੁਹਾਡੇ ਸੁਪਨਿਆਂ ਤੱਕ ਲੈ ਕੇ ਜਾਣ ਦੇ ਵਿੱਚ ਮਦਦ ਕਰਦੀ ਹੈ ਤੁਹਾਡੀ। ਤੇ ਇੱਥੇ ਇੱਕ Quantum Physics ਦਾ ਇੱਕ ਪ੍ਰਿੰਸੀਪਲ ਵੀ ਕੰਮ ਕਰਦਾ, ਜਿਸ ਨੂੰ Observer Effect ਵੀ ਕਿਹਾ ਜਾਂਦਾ ਹੈ, ਕਿ ਅਬਜ਼ਰਵੇਸ਼ਨ ਦੇ ਨਾਲ ਜ਼ਿੰਦਗੀ ਦੇ ਵਿੱਚ ਚੀਜ਼ਾਂ ਦੇ ਵਿੱਚ ਬਦਲਾਅ ਆਉਂਦਾ ਹੈ। ਜਿੱਥੇ ਤੁਸੀਂ ਆਪਣਾ ਧਿਆਨ ਲਾਉਂਦੇ ਹੋ ਉੱਥੇ ਐਨਰਜੀ ਦਾ ਫਲੋ ਜ਼ਿਆਦਾ ਹੋਣ ਲੱਗ ਜਾਂਦਾ ਹੈ। ਜਿਸ ਚੀਜ਼ ਤੇ ਤੁਸੀਂ ਜਿੰਨਾ ਫੋਕਸ ਕਰਦੇ ਹੋ ਉਹ ਉਨੀ ਹੀ ਜਲਦੀ ਨਾਲ ਵਾਪਰਦੀ ਹੈ, ਚਾਹੇ ਉਹ ਚੰਗੀ ਹੈ ਚਾਹੇ ਉਹ ਮਾੜੀ ਹੈ। ਇਹ ਤੁਹਾਡੇ ਦਿਮਾਗ ਨੂੰ ਨਹੀਂ ਪਤਾ, ਬਸ ਉਸ ਦਾ ਕੰਮ ਹੈ ਕਿ ਬਾਹਰੀ ਦੁਨੀਆ ਦੇ ਵਿੱਚ ਵਾਪਰ ਜਾਣਾ। ਸੋ ਮੇਰੀ ਇਸ ਵੀਡੀਓ ਦਾ ਮਤਲਬ ਇਹੀ ਹੈ ਕਿ ਆਪਣੇ ਬਾਰੇ ਕਦੇ ਵੀ ਮਾੜਾ ਨਾ ਸੋਚੋ, ਕਦੇ ਵੀ ਮਾੜਾ ਨਾ ਬੋਲੋ ਤੇ ਨਾ ਹੀ ਅਜਿਹੇ ਵਿਚਾਰ ਬਣਾਓ ਕਿ ਜੋ ਤੁਹਾਡੇ ਸੁਪਨਿਆਂ ਤੱਕ ਜਾਣ ਦਾ ਜੋ ਰਸਤਾ ਉਹ ਗੰਧਲਾ ਹੋ ਜਾਵੇ ਤੇ ਤੁਹਾਡੀ ਗੱਡੀ ਕਿਸੇ ਹੋਰ ਸੜਕ ਤੇ ਅੱਗੇ ਵੱਧਦੀ ਜਾਵੇ ਤੇ ਬਾਅਦ ਵਿੱਚ ਤੁਹਾਨੂੰ ਇਹ ਲੱਗੇ ਕਿ ਹੁਣ ਨਾ ਤਾਂ ਮੈਥੋਂ ਵਾਪਸ ਮੁੜਿਆ ਜਾਣਾ ਤੇ ਨਾ ਹੀ ਹੁਣ ਮੈਥੋਂ ਅੱਗੇ ਕੁਝ ਚੰਗਾ ਹੋਣਾ।
ਤੁਹਾਡੇ ਘਰ ਦੇ, ਤੁਹਾਡੇ ਯਾਰ ਦੋਸਤ, ਤੁਹਾਡਾ ਆਲਾ ਦੁਆਲਾ ਤੁਹਾਡੇ ਬਾਰੇ ਕੀ ਸੋਚ ਰਿਹਾ, ਇਸ ਪਾਸੇ ਧਿਆਨ ਦੇਣ ਦੀ ਬਜਾਏ ਆਪਣੇ ਆਪ ਨੂੰ ਚੰਗਾ ਬਣਾਓ, ਚੰਗਾ Visualization ਕਰੋ ਤੇ ਚੰਗੀ ਤਸਵੀਰ ਬਣਾਓ, ਤਾਂ ਕਿ ਤੁਹਾਡੇ ਦਿਮਾਗ ਦੇ ਹਿਸਾਬ ਨਾਲ ਤੁਹਾਡੀ ਜ਼ਿੰਦਗੀ ਦੇ ਵਿੱਚ ਚੰਗਾ ਚੰਗਾ ਵਾਪਰ ਸਕੇ ਤੇ ਤੁਹਾਡੀ ਜੋ ਐਨਰਜੀ ਆ ਉਹ ਚੰਗੇ ਪਾਸੇ ਲੱਗ ਸਕੇ। ਹੁਣ ਤੁਸੀਂ ਵੀ ਇਸ ਵੀਡੀਓ ਤੇ ਚੰਗੇ ਚੰਗੇ ਕਮੈਂਟ ਕਰੋ ਤੇ ਚੰਗੇ ਚੰਗੇ ਲੋਕਾਂ ਤੱਕ ਇਸ ਨੂੰ ਭੇਜੋ। ਵੀਡੀਓ ਨੂੰ ਲਾਈਕ ਕਰ ਦਿਓ ਤੇ ਇਸ ਪ੍ਰਤੀ ਆਪਣਾ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਸਾਂਝਾ ਕਰੋ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦੇਣਾ। ਸ਼ੁਕਰੀਆ।